ਹੁਣ ਪਿੱਛੇ ਐਕਸੀਡੈਂਟ ਹੋਇਆ ਪਿੱਛੇ ਹੁਣ।
ਅੱਛਾ ਜੀ।
ਐ ਖਿੱਦਿਆ ਟੋਏ ਦੇ ਵਿੱਚ ਬੰਦਾ। ਸੜਕਾਂ ਹੀ ਹਾਲ ਸੜਕ।
ਅੱਛਾ, ਕਿੰਨੀ ਕੁ ਦੇਰ ਹੋ ਗਈ ਟ੍ਰੈਫਿਕ 'ਚ ਫਸੇ ਤੁਹਾਨੂੰ?
ਮੈਨੂੰ ਹੋ ਗਿਆ ਤਕਰੀਬਨ ਪੌਣਾ ਘੰਟਾ ਹੋ ਗਿਆ ਜੀ।
ਅੱਛਾ, ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ?
ਫਿਲਹਾਲ ਤਾਂ ਕੋਈ ਨੰਬਰ ਨਹੀਂ, ਜ਼ੀਰੋ ਹੀ ਸਮਝੋ ਜੀ।
ਅੱਛਾ, ਜ਼ੀਰੋ ਹੀ ਹੈ। ਤਾਂ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ, ਐਂਬੂਲੈਂਸ ਤੁਸੀਂ ਦੇਖ ਸਕਦੇ ਹੋ, ਅੱਗੇ ਟ੍ਰੈਫਿਕ ਲੱਗਾ ਹੈ, ਪਿੱਛੇ ਵੀ ਲੰਬੀਆਂ ਲੰਬੀਆਂ ਕਤਾਰਾਂ ਨੇ। ਇਸੇ ਟ੍ਰੈਫਿਕ ਦੇ ਵਿੱਚ ਜਿਹੜੀ ਐਂਬੂਲੈਂਸ ਉਹ ਫਸੀ ਹੋਈ ਹੈ।
ਜੇ ਕੋਈ ਵੀਆਈਪੀ ਆਣਾ ਹੋਵੇ ਤੇ ਇਸ ਤਰ੍ਹਾਂ ਪਰੇ ਕਰਾਉਂਦੇ ਨੇ। ਜੇ ਵੀਆਈਪੀ ਆਣ ਦੇ ਇੰਨਾ ਸੁਧਾਰ ਕਰ ਸਕਦੇ ਨੇ ਤੇ ਰੂਟੀਨ ਵਾਈਜ਼ ਕਿਉਂ ਨਹੀਂ ਕਰ ਸਕਦੇ?
ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦੋਗੇ ਤੁਸੀਂ?
ਕੋਈ ਨੰਬਰ ਨਹੀਂ ਦਿੰਦਾ ਜੀ ਅਸੀਂ।
ਜ਼ੀਰੋ ਹੀ ਹੈ।
ਜ਼ੀਰੋ ਹੀ ਹੈ ਜੀ।
ਸ਼ਹਿਰ ਵਾਸੀਆਂ ਨਾਲ ਵੀ ਗੱਲਬਾਤ ਕੀਤੀ, ਸ਼ਹਿਰ ਵਾਸੀਆਂ ਨੇ 10 ਦੇ ਵਿੱਚੋਂ ਟ੍ਰੈਫਿਕ ਪੁਲਿਸ ਨੂੰ 0 ਨੰਬਰ ਦਿੱਤੇ ਨੇ। ਟ੍ਰੈਫਿਕ ਪੁਲਿਸ ਦੇ ਦਾਅਵੇ ਇੱਕ ਵਾਰ ਫਿਰ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ, ਕੋਈ ਵੀ ਪੁਲਿਸ ਮੁਲਾਜ਼ਮ ਇਸ ਜਗ੍ਹਾ ਦੇ ਉੱਪਰ ਨਹੀਂ ਦਿਖ ਰਿਹਾ। ਸੋ ਇਹ ਜਿਹੜਾ ਚੌਂਕ ਹੈ, ਚੀਮਾ ਚੌਂਕ ਤੋਂ ਜਿਹੜਾ ਪੁਲ ਚੜ੍ਹ ਕੇ ਆਪਾਂ ਆਨੇ ਆ, ਸੋ ਇਸ ਸਾਈਡ ਦੇ ਉੱਪਰ ਜਿਹੜਾ ਪੁਲ ਹੈ, ਜਦੋਂ ਆਪਾਂ ਆਤਮ ਪਾਰਕ ਵਾਲੀ ਸਾਈਡ ਤੇ ਜਾਂਦੇ ਹਾਂ, ਗਿੱਲ ਚੌਂਕ ਵਾਲੇ ਪਾਸੇ ਜਾਂਦੇ ਹਾਂ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਕਾਫੀ ਲੰਬਾ ਜਾਮ ਲੱਗਾ ਹੋਇਆ ਹੈ ਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ। ਤੇ ਦੇਖ ਸਕਦੇ ਹੋ ਕਾਫੀ ਲੰਬਾ ਜਾਮ ਲੱਗਾ ਹੈ, ਲੰਬੀਆਂ ਲੰਬੀਆਂ ਕਤਾਰਾਂ ਨੇ ਤੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਤੇ ਜਿੱਥੇ 2 ਤੋਂ 5 ਮਿੰਟ ਦਾ ਰਸਤਾ ਹੈ, ਉੱਥੇ ਹੀ ਆਮ ਲੋਕਾਂ ਨੂੰ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਖੜਨਾ ਪੈਂਦਾ ਹੈ। ਸੋ ਕਿਤੇ ਨਾ ਕਿਤੇ ਆਮ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਕਾਫੀ ਵੱਡੀ ਸਮੱਸਿਆ ਹੈ। ਸੋ ਆਏ ਦਿਨ ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਹੈ ਉਹ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਜਿਹੜੀ ਤਸਵੀਰ ਹੈ, ਆਮ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਕਿੰਨੀ ਕੁ ਸਮੱਸਿਆ ਆ ਰਹੀ ਹੈ? ਸਰ, ਕਿੰਨੀ ਕੁ ਸਮੱਸਿਆ ਆ ਰਹੀ, ਕੀ ਕਹਿਣਾ ਚਾਹੋਗੇ ਜੀ?
ਕਾਹਦੇ ਜੀ?
ਟ੍ਰੈਫਿਕ ਕਰੀਏ।
ਟ੍ਰੈਫਿਕ ਮੈਂ ਕਿਹਾ ਦਿਖਦੀਆਂ ਸੜਕਾਂ, ਭਗਤ ਮਾਨ ਦੀ ਸਰਕਾਰ ਹੈ ਇਹ।
ਹਾਂ।
ਬੱਲੇ ਬੱਲੇ ਸਾਰਾ ਕੁਝ ਵਧੀਆ ਹੋ ਰਿਹਾ, ਜੋ ਕੁਝ ਵਧੀਆ ਦਾ। ਹੁਣ ਪਿੱਛੇ ਐਕਸੀਡੈਂਟ ਹੋਇਆ ਪਿੱਛੇ ਹੁਣ।
ਅੱਛਾ ਜੀ।
ਐ ਖਿੱਦਿਆ ਟੋਏ ਦੇ ਵਿੱਚ ਬੰਦਾ। ਸੜਕਾਂ ਹੀ ਹਾਲ ਸੜਕ।
ਅੱਛਾ, ਕਿੰਨੀ ਕੁ ਦੇਰ ਹੋ ਗਈ ਟ੍ਰੈਫਿਕ 'ਚ ਫਸੇ ਤੁਹਾਨੂੰ?
ਮੈਨੂੰ ਹੋ ਗਿਆ ਤਕਰੀਬਨ ਪੌਣਾ ਘੰਟਾ ਹੋ ਗਿਆ ਜੀ।
ਅੱਛਾ, ਪੌਣਾ ਘੰਟਾ ਹੈ ਤਾਂ 2-3 ਮਿੰਟ ਦਾ ਰਸਤਾ।
ਬਸ ਪੌਣਾ ਘੰਟਾ ਹੋ ਗਿਆ ਟ੍ਰੈਫਿਕ 'ਚ ਫਸੇ।
ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ ਹੈ, ਚਲਾਨ ਕਰਦੀ ਹੈ।
ਭਾਜੀ, ਸਭ ਤੁਹਾਨੂੰ ਪਤਾ ਹੀ ਆ, ਸਭ ਝੂਠੇ ਵਾਅਦੇ ਆ। ਕੋਈ ਹੈ ਕੋਈ ਪ੍ਰਸ਼ਾਸਨ ਕੋਈ ਕੰਮ ਕਰਦਾ ਹੋਵੇ? ਲਾ ਲਓ ਹੁਣ ਕੋਈ ਇੱਥੇ ਹੋ ਜਾਵੇ ਕੁਝ, ਫੋਨ ਕਰੋ, 2 ਘੰਟੇ ਪੁਲਿਸ ਨਹੀਂ ਆਣੀ।
ਅੱਛਾ, ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ ਤੁਸੀਂ?
ਕਿੱਦਾਂ ਜੀ?
ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ?
ਫਿਲਹਾਲ ਤਾਂ ਕੋਈ ਨੰਬਰ ਨਹੀਂ, ਜ਼ੀਰੋ ਹੀ ਸਮਝੋ ਜੀ।
ਅੱਛਾ, ਜ਼ੀਰੋ ਹੀ ਹੈ।
ਜ਼ੀਰੋ ਹੀ ਸਮਝੋ ਬਸ।
ਸੋ ਇਹ ਸ਼ਹਿਰ ਵਾਸੀ ਨੇ, ਇਹਨਾਂ ਦਾ ਕਹਿਣਾ ਹੈ ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ 0 ਨੰਬਰ ਦੇ ਰਿਹਾ। ਹੋਰ ਸ਼ਹਿਰ ਵਾਸੀ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ। ਕੀ ਕਹਿਣਾ ਚਾਹੋ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਤੇ ਕਿੰਨੇ ਸਮੇਂ ਤੋਂ ਟ੍ਰੈਫਿਕ 'ਚ ਫਸੇ ਹੋ ਤੁਸੀਂ?
ਭਾਈ, ਟ੍ਰੈਫਿਕ ਦੀ ਤਾਂ ਬਹੁਤ ਦਿੱਕਤ ਆ ਲੁਧਿਆਣੇ 'ਚ।
ਹਾਂ।
ਹਾਂਜੀ, ਉੱਦਾਂ ਚਲਾਨ ਕੱਟਦੀ ਹੈ ਪੁਲਿਸ, ਪਰ ਇਹ ਨਹੀਂ ਦੇਖਦੀ ਜਿਹੜੇ ਬੰਦੇ ਪਰੇਸ਼ਾਨ ਹੋ ਰਹੇ ਆ, ਠੀਕ ਹੈ ਨਹੀਂ? ਤੁਸੀਂ ਟ੍ਰੈਫਿਕ ਲਈ ਦੋ ਚਾਰ ਬੰਦੇ ਖੜੋ ਜਿਹੜਾ ਕਲੀਅਰ ਕਰੇ। ਹੁਣ ਸਾਨੂੰ ਜੇ ਇੱਧਰ ਜਾਣਾ ਪਊਗਾ, ਸਾਡਾ ਘੰਟਾ ਵੀਰਾਨ ਹੋ ਜਾਣਾ।
ਅੱਛਾ, ਹੁਣ ਤੁਸੀਂ ਕਿਹੜੀ ਜਗ੍ਹਾ ਜਾ ਰਹੇ ਹੋ, ਕਿੱਥੋਂ ਦੀ ਕਿੱਥੇ ਜਾ ਰਹੇ ਹੋ?
ਹੁਣ ਮੈਂ ਭਾਈ ਮਾਡਲ ਟਾਊਨ ਚੱਲਿਆ ਸੀ ਦਵਾਈ ਲੈਣ, ਠੀਕ ਹੈ?
ਅੱਛਾ।
ਹੁਣ ਮੈਨੂੰ ਘੰਟਾ ਤੇ ਇੱਥੇ ਲੱਗ ਜਾਣਾ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਪਿੱਛੋਂ ਤੋਂ ਅੱਗੇ ਤੋਂ ਲੈ ਕੇ ਕਿੰਨਾ ਟ੍ਰੈਫਿਕ ਆ।
ਅੱਛਾ, ਕੁਝ ਸਮੇਂ ਪਹਿਲਾਂ ਐਂਬੂਲੈਂਸ ਵੀ ਫਸੀ ਸੀ। ਸੋ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ, ਐਂਬੂਲੈਂਸ ਤੁਸੀਂ ਦੇਖ ਸਕਦੇ ਹੋ, ਅੱਗੇ ਟ੍ਰੈਫਿਕ ਲੱਗਾ ਹੈ, ਪਿੱਛੇ ਵੀ ਲੰਬੀਆਂ ਲੰਬੀਆਂ ਕਤਾਰਾਂ ਨੇ। ਇਸੇ ਟ੍ਰੈਫਿਕ ਦੇ ਵਿੱਚ ਜਿਹੜੀ ਐਂਬੂਲੈਂਸ ਉਹ ਫਸੀ ਹੋਈ ਹੈ। ਤੇ ਜਿਹੜਾ ਮਰੀਜ਼ ਹੈ ਉਹ ਵੀ ਵਿੱਚ ਹੈ। ਅਗਰ ਮਰੀਜ਼ ਨੂੰ ਕੁਝ ਹੋ ਜਾਂਦਾ ਖੁਦਾ ਨਾ ਖਾਸਤਾ ਤਾਂ ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ। ਜਿਹੜੀ ਟ੍ਰੈਫਿਕ ਪੁਲਿਸ ਦੇ ਦਾਅਵੇ ਤਾਂ ਬੜੇ ਕਰਦੀ, ਪਰ ਦਾਅਵੇ ਹੈ ਜ਼ਮੀਨੀ ਪੱਧਰ ਤੇ ਫੇਲ ਹੁੰਦੇ ਨਜ਼ਰ ਆ ਰਹੇ ਹੈ। ਸ਼ਹਿਰ ਵਾਸੀ ਨਾਲ ਨੇ, ਗੱਲਬਾਤ ਉਹ ਕਰ ਲੈਣੇ ਆ। ਸਰ, ਕਿਸ ਤਰੀਕੇ ਨਾਲ ਦੇ ਦਿਓ, ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾਣਾ ਜੀ ਤੁਸੀਂ?
ਮੈਂ ਇਸ ਟਾਈਮ ਸਮਰਾਲਾ ਚੌਂਕ ਤੋਂ ਜਾਣਾ ਹੈ ਪ੍ਰੀਤ ਪੈਲਸ ਕੋਲ।
ਅੱਛਾ, ਕਿੰਨਾ ਸਮਾਂ ਹੋ ਗਿਆ ਟ੍ਰੈਫਿਕ 'ਚ ਫਸੇ?
ਲਗਭਗ ਮੈਨੂੰ 20-25 ਮਿੰਟ ਲੱਗ ਗਏ ਇੱਥੇ ਹੀ ਰਸਤੇ 'ਚ।
ਅੱਛਾ ਜੀ,
ਇੰਨਾ ਕੁ ਬੁਰਾ ਹਾਲ ਹੈ ਟ੍ਰੈਫਿਕ ਦਾ, ਕੋਈ ਕੰਟਰੋਲ ਨਹੀਂ ਹੈ, ਕੋਈ ਕੁਛ ਧਿਆਨ ਨਹੀਂ।
ਜੇ ਟ੍ਰੈਫਿਕ ਨਾ ਹੋਵੇ 2 ਤੋਂ 3 ਮਿੰਟ ਦਾ ਰਸਤਾ ਹੈ ਜੀ।
ਹਾਂ, ਪਰ ਜੇ ਕੋਈ ਵੀਆਈਪੀ ਆਣਾ ਹੋਵੇ ਤੇ ਇਸ ਤਰ੍ਹਾਂ ਪਰੇ ਕਰਾਉਂਦੇ ਨੇ। ਜੇ ਵੀਆਈਪੀ ਆਣ ਦੇ ਇੰਨਾ ਸੁਧਾਰ ਕਰ ਸਕਦੇ ਨੇ ਤੇ ਰੂਟੀਨ ਵਾਈਜ਼ ਕਿਉਂ ਨਹੀਂ ਕਰ ਸਕਦੇ?
ਜੀ ਮੈਂ ਉਹੀ ਕਹਿ ਰਿਹਾ, 2 ਤੋਂ 3 ਮਿੰਟ ਦਾ ਰਸਤਾ ਅਗਰ ਟ੍ਰੈਫਿਕ ਨਾ ਹੋਵੇ ਤਾਂ।
2-3 ਮਿੰਟ ਦਾ ਰਸਤਾ ਹੈ ਬਿਲਕੁਲ। ਵੀਆਈਪੀ ਆਉਂਦੇ ਉਦੋਂ ਬਿਲਕੁਲ ਸਾਰਾ ਰਸਤਾ ਖਾਲੀ ਕਰਵਾਉਂਦੇ ਨੇ। ਜਦੋਂ ਆਮ ਪਬਲਿਕ ਮਤਲਬ ਉਹਨਾਂ ਵਾਸਤੇ ਜ਼ਰੂਰਤ ਨਹੀਂ ਕੋਈ ਵੀ ਆਮ ਪਬਲਿਕ ਵਾਸਤੇ।
ਟ੍ਰੈਫਿਕ ਪੁਲਿਸ ਦਾਅਵੇ ਉਹ ਕਰ ਰਹੀ ਹੈ, ਲੱਗਦਾ ਹੈ।
ਹਾਂਜੀ ਬਾਈ ਨਾ, ਬਹੁਤ ਬੁਰਾ ਹਾਲ ਹੈ ਜੀ, ਕੋਈ ਟ੍ਰੈਫਿਕ ਦਾ ਕੋਈ ਸਿਸਟਮ ਨਹੀਂ ਹੈ ਜੀ।
ਅੱਛਾ, ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦੋਗੇ ਤੁਸੀਂ?
ਕੋਈ ਨੰਬਰ ਨਹੀਂ ਦਿੰਦਾ ਜੀ ਅਸੀਂ, ਜ਼ੀਰੋ ਹੀ ਹੈ ਜੀ, ਬਹੁਤ ਬਿਲਕੁਲ ਫੇਲ ਹੈ ਜੀ।
ਜ਼ੀਰੋ ਹੀ ਹੈ। ਅੱਛਾ, ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਫਿਰ। ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਮੂੰਹੋਂ ਬਿਆਨ ਕਰ ਰਹੀਆਂ ਤਸਵੀਰਾਂ। ਚੀਮਾ ਚੌਂਕ ਤੋਂ ਜਦੋਂ ਆਪਾਂ ਗਿੱਲ ਚੌਂਕ ਵਾਲੇ ਪਾਸੇ, ਪ੍ਰਤਾਪ ਚੌਂਕ ਵਾਲੇ ਪਾਸੇ, ਆਤਮ ਚੌਂਕ ਵਾਲੇ ਪਾਸੇ ਜਾਂਦੇ ਹਾਂ ਤਾਂ ਲੰਬੀਆਂ ਲੰਬੀਆਂ ਕਤਾਰਾਂ ਚੀਮਾ ਚੌਂਕ ਵਾਲੇ ਪੁਲ ਦੇ ਉੱਪਰ ਲੱਗੀਆਂ ਹੋਈਆਂ। ਸੋ ਆਮ ਲੋਕਾਂ ਨਾਲ ਗੱਲਬਾਤ ਕੀਤੀ ਹੈ, ਕਈ ਤਰੀਕੇ ਜਿਹੜੇ ਸਵਾਲ ਨੇ ਉਹਨਾਂ ਨੇ ਖੜੇ ਕੀਤੇ ਹੈ ਟ੍ਰੈਫਿਕ ਪੁਲਿਸ ਦੇ ਉੱਪਰ। ਸੋ ਉਹਨਾਂ ਦਾ ਸਿੱਧੇ ਤੌਰ ਤੇ ਇਹੀ ਕਹਿਣਾ ਕਿ ਟ੍ਰੈਫਿਕ ਪੁਲਿਸ ਨੂੰ 10 ਦੇ ਵਿੱਚੋਂ 0 ਨੰਬਰ ਦਿੰਦੇ ਆ, ਕਿਉਂਕਿ ਟ੍ਰੈਫਿਕ ਪੁਲਿਸ ਦੇ ਜਿਹੜੇ ਦਾਅਵੇ ਨੇ ਉਹ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ ਨੇ। ਸੋ ਸ਼ਹਿਰ ਵਾਸੀ ਕਈ ਤਰੀਕੇ ਜਿਹੜੇ ਸਵਾਲ ਨੇ ਟ੍ਰੈਫਿਕ ਪੁਲਿਸ ਦੇ ਉੱਪਰ ਖੜੇ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਜਿਹੜਾ 2 ਤੋਂ 3 ਮਿੰਟ ਦਾ, 4 ਮਿੰਟ ਦਾ ਰਸਤਾ ਹੈ, ਉਹੀ ਇਸ ਟ੍ਰੈਫਿਕ ਦੇ ਕਰਕੇ ਸਾਨੂੰ ਟ੍ਰੈਫਿਕ ਦੇ ਵਿੱਚ ਘੱਟੋ ਘੱਟ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ, 20-20 ਮਿੰਟ ਫਸਣਾ ਪੈ ਰਿਹਾ। ਤਸਵੀਰ ਸਾਈਡ ਤੇ ਤੁਸੀਂ ਚਲਦੀ ਹੋਈ ਦੇਖ ਸਕਦੇ ਹੋ, ਐਂਬੂਲੈਂਸ ਹੈ, ਐਂਬੂਲੈਂਸ ਵੀ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ। ਸੋ ਇਸ ਜਗ੍ਹਾ ਦੇ ਉੱਪਰ ਕੋਈ ਵੀ ਜਿਹੜਾ ਟ੍ਰੈਫਿਕ ਮੁਲਾਜ਼ਮ ਹੈ ਨਹੀਂ ਦਿਖ ਰਿਹਾ। ਖੁਦਾ ਨਾ ਖਾਸਤਾ ਅਗਰ ਮਰੀਜ਼ ਨੂੰ ਕੋਈ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਸੋ ਕਾਫੀ ਵੱਡਾ ਸਵਾਲ ਹੈ। ਸੋ ਜ਼ਿੰਮੇਵਾਰ ਕੌਣ ਹੈ? ਟ੍ਰੈਫਿਕ ਮੁਲਾਜ਼ਮ ਜੋ ਇਸ ਜਗ੍ਹਾ ਦੇ ਉੱਪਰ ਜੇ ਡਿਊਟੀ ਨਹੀਂ ਨਿਭਾ ਰਹੇ, ਜਾਂ ਇਹ ਜਿਹੜੇ ਦਿਸ਼ਾ ਨਿਰਦੇਸ਼, ਸੋ ਟ੍ਰੈਫਿਕ ਪੁਲਿਸ ਨੂੰ ਰੂਲ ਆਫ ਰੈਗੂਲੇਸ਼ਨ ਲਗਾਉਂਦੇ, ਟ੍ਰੈਫਿਕ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਉਂਦੇ ਨੇ, ਜਾਂ ਉਹ ਅਫਸਰ ਸਾਹਿਬਾਨ ਨੇ? ਸੋ ਕਈ ਤੇ ਕਿਹੜੇ ਸਵਾਲ ਨੇ ਖੜੇ ਹੁੰਦੇ ਨੇ। ਸੋ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਭਾਵੇਂ ਬਾਈਕਾਂ ਦੀ ਗੱਲ ਕਰ ਲਈਏ, ਗੱਡੀਆਂ ਦੀ ਗੱਲ ਕਰ ਲਈਏ, ਸੋ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈ ਰਹੀ ਤੇ ਜਿਹੜੀ ਰਫਤਾਰ ਹੈ, ਸੋ ਰਫਤਾਰ ਕਿਤੇ ਨਾ ਕਿਤੇ ਧੀਮੀ ਹੈ। ਸੋ ਤਸਵੀਰਾਂ ਨੇ, ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਖਬਰ ਨਸ਼ਰ ਹੋਣ ਤੋਂ ਬਾਅਦ ਟ੍ਰੈਫਿਕ ਪੁਲਿਸ ਜਾਗਦੀ ਹੈ ਕਿ ਨਹੀਂ ਜਾਗਦੀ, ਇਸ ਜਗ੍ਹਾ ਦੇ ਉੱਪਰ ਜਿਹੜੇ ਮੁਲਾਜ਼ਮ ਤੈਨਾਤ ਕਰਦੀ ਕਿ ਨਹੀਂ ਕਰਦੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਦੀ ਘੜੀ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਆ ਉਹ ਟ੍ਰੈਫਿਕ ਦੇ ਕਰਕੇ ਝੇਲਣੀ ਪੈ ਰਹੀ ਹੈ। ਸੋ ਸ਼ਹਿਰ ਵਾਸੀਆਂ ਨਾਲ ਵੀ ਗੱਲਬਾਤ ਕੀਤੀ, ਸ਼ਹਿਰ ਵਾਸੀਆਂ ਨੇ 10 ਦੇ ਵਿੱਚੋਂ ਟ੍ਰੈਫਿਕ ਪੁਲਿਸ ਨੂੰ 0 ਨੰਬਰ ਦਿੱਤੇ ਨੇ। ਇਹ ਅਸੀਂ ਨਹੀਂ ਦਿੱਤੇ, ਇਹ ਉਹਨਾਂ ਲੋਕਾਂ ਨੇ ਦਿੱਤੇ ਜਿਹੜੇ ਲੋਕ ਇਸ ਟ੍ਰੈਫਿਕ ਦੇ ਵਿੱਚ ਫਸੇ ਹੋਏ ਨੇ, ਸੋ ਜਿਨ੍ਹਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।